ਅੱਜ ਦਾ ਜਿਹੜਾ ਇਹ ਉਦਘਾਟਨ ਹੈ, ਬੜਾ ਮਹੱਤਵਪੂਰਨ ਉਦਘਾਟਨ ਹੈ। ਅੱਜ ਕੁੰਦਨਪੁਰੀ ਅ, ਪੁਲੀ ਦਾ ਜਿਹੜਾ ਉਦਘਾਟਨ, ਜਿਹਦੀ ਲਾਗਤ ਤਕਰੀਬਨ ਇੱਕ ਕਰੋੜ ਉੱਨੀ ਲੱਖ ਰੁਪਏ ਆ ਔਰ ਜਿਸ ਦੇ ਵਿੱਚ ਵਾਰਡ ਨੰਬਰ ਇਕਾਨਵੇਂ ਔਰ ਅਠਾਹਠ ਦੋਵੇਂ ਵਾਰਡ ਨਾਲ ਜੁੜਦੇ ਨੇ, ਉਹਦਾ ਲਾਂਘਾ ਵੀ ਕਹਿ ਸਕਦੇ ਹਾਂ। ਨਾਰਥ ਦੇ ਵਿੱਚ ਆਪਾਂ ਖੜੇ ਹਾਂ ਔਰ ਹਲਕਾ ਵਿਧਾਇਕ ਐਮਐਲਏ ਚੌਧਰੀ ਲ- ਮਦਨ ਲਾਲ ਬੱਗਾ ਜੀ ਔਰ ਜਿੰਨੇ ਵੀ ਕੌਂਸਲਰ ਸਾਹਿਬਾਨ ਨੇ ਇੱਥੇ ਦੇ, ਉਹ ਨਾਲ ਸਹਿਯੋਗ ਕਰ ਰਹੇ ਨੇ। ਮੈਂ ਇੱਕ ਗੱਲ ਜ਼ਰੂਰ ਕਹਾਂਗੀ ਕਿ ਇਹ ਉਹ ਦੂਰ ਅੰਦੇਸ਼ੀ ਦੇ ਉਦਘਾਟਨ ਨੇ ਜਿਹੜੇ ਆਮ ਉਦਘਾਟਨਾਂ ਨਾਲੋਂ ਹਟ ਕੇ ਨੇ। ਅਸੀਂ ਦੇਖਦੇ ਆਏ ਹਾਂ ਕਿੰਨੇ ਸਾਲਾਂ ਤੋਂ ਇਹ ਪੁਲੀ ਹੈ ਜਿਹੜੀ ਐਜ਼ it is ਖੜੀ ਸੀ। ਕਿੰਨੀਆਂ ਸਰਕਾਰਾਂ ਲੰਘ ਗਈਆਂ, ਪਰ ਕਿਸੇ ਸਰਕਾਰ ਨੇ ਇਹ ਨਹੀਂ ਸੋਚਿਆ ਵੀ ਜਦੋਂ ਬਰਸਾਤ ਦੇ ਦਿਨ ਆਉਂਦੇ ਨੇ ਤਾਂ ਉਦੋਂ ਕਿੰਨੀ ਦਿੱਕਤ ਹੁੰਦੀ ਹੈ ਇਸ ਪੁਲੀ ਦੇ ਨੀਵੇਂ ਹੋਣ ਕਰਕੇ।
ਜਿੱਥੇ ਆਪਾਂ ਖੜੇ ਆ, ਕੁੰਦਨਪੁਰੀ ਪੁਲੀ ਹੈ, ਜਿਹੜੀ ਬਹੁਤ ਛੋਟੀ ਹੋਇਆ ਕਰਦੀ ਸੀ, ਜਿੱਥੇ ਤਕਰੀਬਨ ਬਰਸਾਤਾਂ ਦੇ ਵਿੱਚ ਸਾਨੂੰ ਬਹੁਤ ਵੱਡੀ ਦਿੱਕਤ ਆਉਂਦੀ ਸੀ, ਜਿਹਦਾ ਆਕਾਰ ਤਕਰੀਬਨ ਦਸ ਬਾਰਾਂ ਫੁੱਟ ਸੀਗਾ ਔਰ ਤਕਰੀਬਨ ਇਹਦੀ ਹਾਈਟ ਜਿਹੜੀ ਲੰਬਾਈ ਉਚਾਈ ਸੀਗੀ ਬਹੁਤ ਛੋਟੀ ਸੀਗੀ। ਸਾਰਾ ਜਿਵੇਂ ਬਰਸਾਤਾਂ ਵਿੱਚ ਬੂਟੀ ਵਗੈਰਾ ਜਾਂ ਕੂੜਾ ਵਗੈਰਾ ਆਉਂਦਾ ਸੀ, ਥੱਲੇ ਜੰਮ ਜਾਂਦਾ ਸੀ ਤੇ ਬੰਦ ਹੋਣ ਕਰਕੇ ਜਿਹੜੇ ਆਂਢ ਗੁਆਂਢ ਦੇ ਮੁਹੱਲੇ ਸੀਗੇ, ਉਹ ਲੋਕਾਂ ਨੇ ਨਾਮ ਹੀ ਬਦਲ ਦਿੱਤਾ ਸੀ, ਕੁੰਦਨਪੁਰੀ ਤੋਂ ਡੁੱਬਣਪੁਰੀ ਰੱਖਤਾ ਸੀ ਇਹਨਾਂ, ਇਸ ਕਰਕੇ ਡੁੱਬਣ ਡੁੱਬ ਜਾਂਦੀਆਂ ਸੀਗੀਆਂ। ਅੱਜ ਅਸੀਂ ਇਸ ਪੁਲੀ ਨੂੰ ਦੁਬਾਰਾ ਤੋਂ ਉਹ ਪਹਿਲੀ ਪੁਲੀ ਤੋੜ ਕੇ ਨਵੀਂ ਪੁਲੀ ਦਾ ਉਸਾਰੀ ਕੀਤੀ ਹੈ। ਇਹਦੀ ਲਾਗਤ ਇੱਕ ਕਰੋੜ ਉੱਨੀ ਲੱਖ ਰੁਪਏ ਲੱਗਿਆ ਇਹਦੇ ਤੇ। ਇਹ ਪੁਲੀ ਜਿਹੜੀ ਕਿ ਤਿੰਨ ਚਾਰ ਹਲਕਿਆਂ ਨੂੰ ਲੱਗਦੀ ਹੈ ਔਰ ਤਕਰੀਬਨ ਸ਼ਹਿਰ ਦੀ ਟ੍ਰੈਫਿਕ ਵਾਸਤੇ ਬਹੁਤ ਵੱਡੀ ਸਮੱਸਿਆ ਜਿਹੜੀ ਸ਼ਹਿਰ ਦੀ ਚੱਲਦੀ ਟ੍ਰੈਫਿਕ ਦੀ, ਮੈਂ ਕਹਿ ਸਕਦਾ ਪੱਚੀ ਤੋਂ ਤੀਹ ਪਰਸੈਂਟ ਜਿਹੜੀ ਟ੍ਰੈਫਿਕ ਹੈ ਉਹਨੂੰ ਰਾਹਤ ਮਿਲੇਗੀ।